ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੋਂ। ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਸ ਲੈ ਕੇ ਆਏ ਹਾਂ, ਬ੍ਰਾਂਡਡ ਸੂਟਸ ਹੈ ਜੀ ਕਾਟਨ ਦੇ। ਹਾਂਜੀ, ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈ, ਕਾਟਨ ਦੇ ਹੀ ਨਾਲ ਦੁਪੱਟੇ ਹੈਗੇ ਨੇ, ਮਲ ਕਾਟਨ ਦੇ ਦੁਪੱਟੇ ਆ। ਬਹੁਤ ਹੀ ਸੋਹਣੇ ਇਹ ਤੁਸੀਂ ਸੂਟ ਦੇਖ ਸਕਦੇ ਹੈਗੇ ਹੋ, ਡਿਜ਼ਾਈਨਰ ਸੂਟਸ ਨੇ ਜੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ। ਬਹੁਤ ਸੋਹਣਾ ਦੇਖੋ, ਨੈਕ ਤੇ ਵਰਕ ਕੀਤਾ ਹੋਇਆ, ਨੈਕ ਲਾਈਨ ਤੇ ਫੁੱਲ ਵਰਕ ਆਏਗਾ। ਠੀਕ ਹੈ ਜੀ, ਐਮਬ੍ਰੋਇਡਰੀ ਕੀਤੀ ਹੋਈ ਹੈ। ਬਾਕੀ ਸਾਰਾ ਸੂਟ ਔਲ ਪ੍ਰਿੰਟਡ ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਸਾਰੇ ਹੀ ਕੈਟਾਲੋਗ ਵਾਲੇ ਮਤਲਬ ਪੀਸਿਸ ਨੇ, ਬਹੁਤ ਸੋਹਣੇ ਡਿਜ਼ਾਈਨਰ ਪੀਸਿਸ ਨੇ। ਸਿੰਗਲ ਸਿੰਗਲ design ਅਵੇਲੇਬਲ ਹੈ and colour we same as a model pic ਵਾਲਾ ਸੂਟਸ ਆਉਣਗੇ ਜੀ। ਬਹੁਤ ਹੀ ਸੋਹਣੇ ਡਿਜ਼ਾਈਨਰ ਪੀਸਿਸ ਨੇ ਇਹ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈਗਾ, ਆਲ ਓਵਰ ਕਾਟਨ ਦਾ ਫੈਬਰਿਕ ਹੋਏਗਾ। ਸ਼ਰਟ 2.5 ਮੀਟਰ ਐਂਡ 2.5 ਮੀਟਰ ਬਾਟਮ ਹੋਏਗੀ ਐਂਡ 2.5 ਮੀਟਰ ਦਾ ਦੁਪੱਟਾ ਹੋਏਗਾ। ਦੇਖੋ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ, ਫੁੱਲ ਹੈਵੀ ਐਮਬ੍ਰੋਇਡਰੀ ਹੈਗੀ ਹੈ ਸਾਰੇ ਸੂਟ ਦੇ ਉੱਪਰ, ਦੇਖ ਸਕਦੇ ਹੈਗੇ ਹੋ। ਦੁਪੱਟਾ ਵੀ ਡਿਜ਼ਾਈਨਰ ਦੁਪੱਟਾ ਰੈਡੀ ਕੀਤਾ ਹੋਇਆ ਲੇਸਿਸ ਲਗਾ ਕੇ, ਡਿਜੀਟਲ ਪ੍ਰਿੰਟ ਆ, ਬਹੁਤ ਹੀ ਸੋਹਣੇ ਸੂਟ ਤੇ ਦੇਖੋ ਲੇਸ ਲਗਵਾਈ ਹੋਈ ਹੈ ਨੀਚੇ ਐਂਡ ਪੂਰੇ ਸੂਟ ਦੇ ਵਿੱਚ ਐਮਬ੍ਰੋਇਡਰੀ ਹੈਗੀ ਹੈ। ਪੂਰੇ ਸੂਟ ਤੇ ਵਰਕ ਕੀਤਾ ਆਏਗਾ, ਬਹੁਤ ਹੀ ਸੋਹਣਾ। ਨੈਕਸਟ ਤੁਸੀਂ ਦੇਖ ਸਕਦੇ ਹੋ ਮਾਡਲ ਦੀ ਪਿਕ, ਬਹੁਤ ਹੀ ਸੋਹਣੇ। ਇਹ ਸਾਰੇ ਹੀ ਕਾਟਨ ਦੀ ਕਲੈਕਸ਼ਨ ਆ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਵੇ, ਇਹਨਾਂ ਵਿੱਚੋਂ ਜੋ ਵੀ ਸੂਟ ਪਸੰਦ ਆ ਉਸਦਾ ਸਕਰੀਨਸ਼ਾਟ ਲੈ ਕੇ ਤੇ ਬਾਕੀ ਦੀ ਡਿਟੇਲ ਵੀ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਪ੍ਰਾਈਸ, ਫੈਬਰਿਕ, ਪ੍ਰੋਪਰ ਜਾਣਕਾਰੀ ਸਾਨੂੰ WhatsApp 'ਤੇ ਤੁਸੀਂ ਲੈ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਸੂਟ ਨੇ, ਡਿਜ਼ਾਈਨਰ ਪੀਸਿਸ ਨੇ। ਪਿਕ ਕਲਿੱਕ ਕਰਕੇ, ਮਤਲਬ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ WhatsApp 'ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈਗੀ ਹੈ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਕਰਨੀ ਪਏਗੀ। ਅਗਰ ਕਿਸੇ ਨੇ ਵੀ ਘਰ ਬੈਠ ਕੇ ਔਨਲਾਈਨ ਰੀਸੇਲਿੰਗ ਦਾ ਵਰਕ ਕਰਨਾ ਹੋਵੇ, ਉਹ ਵੀ ਕੰਮ ਕਰਨਾ ਚਾਹੁੰਦੇ ਨੇ ਜ਼ੀਰੋ ਇਨਵੈਸਟਮੈਂਟ 'ਤੇ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਸਾਡੇ WhatsApp 'ਤੇ। ਇਹ ਦੇਖੋ ਕਿੰਨੇ ਪਿਆਰੇ ਕਲਰ ਨੇ ਵਾਈਟ ਤੇ ਸੀ ਗ੍ਰੀਨ ਦਾ। ਨੈਕਸਟ ਆਰਟੀਕਲ ਬਹੁਤ ਹੀ ਸੋਹਣਾ ਦੇਖੋ, ਪਾਕਿਸਤਾਨੀ ਡਿਜ਼ਾਈਨ ਹੈ ਇਹ, ਬਹੁਤ ਹੀ ਸੋਹਣਾ। ਇਹ ਪਾਕਿਸਤਾਨੀ ਡਿਜ਼ਾਈਨ ਦੇ ਵਿੱਚ ਸੈਕਿੰਡ ਕਲਰ ਹੈਗਾ। ਤਾਂ ਬਹੁਤ ਸੋਹਣੇ ਕਲਰ ਹੈ, ਬਹੁਤ ਜ਼ਿਆਦਾ ਬਹੁਤ ਪਿਆਰੇ ਸਰਦਾਰੀ ਸ਼ੇਡਸ ਨੇ। ਹਰ ਏਜ ਦੀ ਲੇਡੀਜ਼ ਇਹਨਾਂ ਨੂੰ ਵੀਅਰ ਕਰ ਸਕਦੀ ਹੈ ਈਜ਼ੀਲੀ ਐਂਡ ਲਾਈਨਿੰਗ the requirement ਨਹੀਂ ਹੈਗੀ, ਲਾਈਨਿੰਗ ਨਹੀਂ ਲੱਗੇਗੀ। ਪਿਓਰ ਕਾਟਨ ਦੇ ਸੂਟਸ ਇਹ ਰਹਿਣ ਵਾਲੇ ਹੈਗੇ ਨੇ। ਠੀਕ ਹੈ ਜੀ, ਬਾਟਮ ਸਾਈਡ ਤੇ ਰੱਖੀ ਹੋਈ ਬਾਟਮ ਹੈ, ਪਲੇਨ ਬਾਟਮ ਹੈ। ਸ਼ਰਟ ਤੁਸੀਂ।